ਕਾਦੀਆ ਸਾਹਿਬ, ਤੁਹਾਡਾ ਸ਼ੁਭ ਨਾਮ?
ਦਾਸ ਇੰਦਰਬੀਰ ਸਿੰਘ ਕਾਦੀਆ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਅੱਛਾ, ਅੱਜ ਜਿਹੜਾ ਟੋਲ ਬੰਦ ਕਰਨ ਜਾ ਰਹੇ ਹੋ, ਕਿਹੜਾ ਟੋਲ ਹੈ, ਕਿਉਂ ਬੰਦ ਕਰਨ ਜਾ ਰਹੇ ਹੋ, ਇਹਦੇ ਪਿੱਛੇ ਕੀ ਮਕਸਦ ਕੀ ਹੈ?
ਵੇਖੋ ਜੀ, ਜਿਹੜਾ ਟੋਲ ਆ ਅਸੀਂ ਇਹ ਅੱਜ ਫ੍ਰੀ ਕਰਨਾ ਵਾ।
ਕਿਹੜਾ?
ਲਾਡੋਵਾਲ ਟੋਲ ਪਲਾਜ਼ਾ ਇਹ ਫ੍ਰੀ ਕਰ ਰਹੇ ਆ। ਫ੍ਰੀ ਕਰਨ ਦਾ ਮਕਸਦ ਇਹ ਆ ਜੀ ਵੀ ਜਿਹੜਾ ਲੋਕਾਂ ਨੇ ਜੋ ਪਿਛਲੇ ਦਿਨੀ ਤਬਾਹੀ ਮੱਚੀ ਆ, ਪਿਛਲੇ ਸਾਲ ਆਪਾਂ ਵੇਖਿਆ ਹੜ੍ਹਾਂ ਦੇ ਵਿੱਚ, ਉਹਨੂੰ ਲੈ ਕੇ ਲੋਕਾਂ ਨੇ ਸਾਨੂੰ ਮੰਗ ਕੀਤੀ ਆ ਵੀ ਤੁਸੀਂ ਸਾਡੇ ਨਾਲ ਤੁਰੋ ਤੇ ਜਿਹੜੀਆਂ ਜ਼ਮੀਨਾਂ ਔਰ ਜਿਹੜੇ ਹੜ੍ਹਾਂ ਕਾਰਨ ਜਿਹੜੀਆਂ ਠੋਕਰਾਂ ਟੁੱਟੀਆਂ ਨੇ, ਜਿਹੜੇ ਬੰਨ੍ਹ ਟੁੱਟੇ ਆ, ਉਹਨਾਂ ਨੂੰ ਲੈ ਕੇ ਵੀ ਸਾਡੇ ਨਾਲ ਤੁਸੀਂ ਹੋਕਾ ਦਿਓ, ਸਾਡੇ ਨਾਲ ਮਦਦ ਕਰੋ।
ਕਿਸ ਚੀਜ਼ ਦੀ ਮਦਦ ਕਰੋ?
ਵੀ ਇਹ ਬੰਨ੍ਹ ਤੇ ਆਪਣੇ ਠੋਕਰਾਂ ਬਣਨ, ਉਹਨੂੰ ਲੈ ਕੇ ਅਸੀਂ ਦੋ ਜਥੇਬੰਦੀਆਂ ਵੱਲੋਂ, ਦੁਆਬਾ ਯੂਨੀਅਨ ਤੇ ਕਿਸਾਨ ਮਜ਼ਦੂਰ ਯੂਨੀਅਨ, ਅਸੀਂ ਸਾਡੇ ਸੂਬਾ ਪ੍ਰਧਾਨ ਜੀ ਸਰਦਾਰ ਮਨਜੀਤ ਸਿੰਘ ਜੀ ਰਾਏ, ਉਹਨਾਂ ਨਾਲ ਮੈਂ ਰਾਏ ਮਸ਼ਵਰਾ ਕਰਕੇ ਫਿਰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਯੂਨੀਅਨ ਵੱਲੋਂ ਤੇ ਸਾਨੂੰ 3 ਤੋਂ 4 ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਦੇ ਚੁੱਕੇ ਹਾਂ। ਉਹਨਾਂ ਨੂੰ ਜਾਣੂ ਕਰਾਇਆ ਵੀ ਜਿਹੜਾ ਇਹ ਰੇਤੇ ਦਾ ਕੰਮ ਚੱਲ ਰਿਹਾ ਪੋਕਲੈਨਾਂ, ਇਹਦੇ ਵਿੱਚ ਆਪਾਂ ਪੋਕਲੈਨਾਂ ਨੂੰ ਬੰਦ ਕਰੀਏ, ਇਹ ਇਲੀਗਲ ਚੱਲ ਰਿਹਾ, ਵੀ ਇਹਦੇ ਵਿੱਚ ਜਿਹੜੇ ਪਿੰਡਾਂ ਦੇ ਬੰਨ੍ਹ ਨੇ ਉਹਨਾਂ ਦਾ ਲਾਸ ਹੋ ਰਿਹਾ। ਅਸੀਂ ਰੇਤਾ ਇਹ ਨਹੀਂ ਕਹਿੰਦੇ ਵੀ ਅਸੀਂ ਰੇਤਾ ਬੰਦ ਕਰਾ ਦਿਓ, ਅਸੀਂ ਕਹਿੰਦੇ ਆ ਵੀ ਰੇਤਾ ਚਲੋ ਜਿੰਨੇ ਲੋੜ ਅਨੁਸਾਰ ਚੱਲੇ, ਪਰ ਜਿਹੜੀ ਦਰਿਆਵਾਂ ਦੀ ਵਿਚਾਲਲੀ ਬੈਲਟ ਉੱਚੀ ਆ, ਉਹਨੂੰ ਅਸੀਂ ਕਹਿੰਦੇ ਆ ਵੀ ਨਹਿਰ ਵਿੱਚੋਂ ਬਣਾ ਕੇ ਉੱਥੋਂ ਰੇਤਾ ਚੱਕਿਆ ਜਾਵੇ, ਕੁਛ ਕੁ ਰੇਤਾ ਲਾ ਕੇ ਬੰਨਾਂ ਨਾਲ ਲਾਇਆ ਜਾਵੇ, ਪੱਕੀ ਕੀਤੀ ਜਾਵੇ। ਠੋਕਰਾਂ ਜਿਹੜੀਆਂ ਅਸੀਂ ਦੱਸਿਆ ਸੀਗਾ ਵੀ ਜਿਹੜੀਆਂ ਠੋਕਰਾਂ ਵਾ ਉਹ ਤੁਸੀਂ ਬਣਾਓ ਜਿਹੜੀਆਂ ਟੁੱਟੀਆਂ ਨੇ, ਕਿਉਂਕਿ ਤੁਸੀਂ ਵੇਖੋਗੇ ਜਦੋਂ ਤੁਸੀਂ ਉੱਪਰੋਂ ਵਿਊ ਲਓਗੇ ਨਾ, ਜਦੋਂ ਦਰਿਆ ਦਾ ਵਿਊ ਲਓਗੇ, ਦਰਿਆ ਦਾ ਸਾਰਾ ਰੁੱਖ ਇਹ ਲੁਧਿਆਣੇ ਵੱਲ ਨੂੰ ਹੋ ਗਿਆ। ਔਰ ਇਹਦੇ ਹੋਣ ਦਾ ਕਾਰਨ ਕੀ ਆ? ਇਹਦੇ ਹੋਣ ਦਾ ਕਾਰਨ ਇਹ ਆ ਵੀ ਜਿਹੜਾ ਰੇਤਾ ਮਾਈਨਿੰਗ ਚੱਲ ਰਹੀ ਆ, ਉਹ ਨਾਲੋਂ ਨਾਲ ਚੱਲੀ ਜਾ ਰਹੀ ਆ ਜੀ, ਨਿਰੰਤਰ ਚੱਲ ਰਹੀ ਹੈ, ਪ੍ਰੋਪਰ ਤਰੀਕੇ ਨਾਲ ਨਹੀਂ ਚੱਲ ਰਹੀ।
ਪ੍ਰੋਪਰ ਤਰੀਕੇ ਨਾਲ ਨਹੀਂ, ਪਰ ਪ੍ਰੋਪਰ ਤਰੀਕੇ ਨਾਲ ਚੱਲ
ਅਸੀਂ ਕਹਿ ਰਹੇ ਸੀ ਇੱਕ ਤਾਂ ਉਹਨੂੰ ਪ੍ਰੋਪਰ ਤਰੀਕੇ ਨਾਲ ਚਲਾਇਆ ਜਾਵੇ, ਦੂਸਰੀ ਗੱਲ ਅਸੀਂ ਟਿੱਪਰਾਂ ਦੀ ਵੀ ਰੱਖੀ ਸੀ ਵੀ ਭਾਈ ਜਿਹੜੇ ਟਿੱਪਰ ਵਾਲੇ ਵੀਰ ਆ ਵੀ ਉਹ ਐਕਸੀਡੈਂਟਸ ਬਹੁਤ ਹੁੰਦੇ ਆ ਰਾਹੋਂ ਰੋਡ ਨੂੰ ਲੈ ਕੇ, ਵੀ ਉਹਨਾਂ ਨੂੰ ਨਾਲੇ ਤਾਂ ਰਿਫਲੈਕਟਰ ਲਾਇਆ ਜਾਵੇ ਤੇ ਇੱਕ ਉਹਨਾਂ ਦਾ ਟਾਈਮ ਪੀਰੀਅਡ ਆਧਾਰਿਤ ਕੀਤਾ ਜਾਵੇ। ਉਹ ਜਦੋਂ ਸਵੇਰੇ ਸ਼ਾਮ, ਉਹ ਤੁਹਾਨੂੰ ਵੀ ਪਤਾ ਵਾ ਵੀ ਡੀਸੀ ਸਾਹਿਬ ਦੇ ਹੁਕਮ ਤਹਿਤ ਉਦੋਂ ਉਹ ਟਾਈਮ ਰੱਖਿਆ ਵੀ ਗਿਆ ਸੀ ਡੀਸੀ ਸਾਹਿਬ ਵੱਲੋਂ, ਪਰ ਮੈਂ ਕਹਿੰਦਾ ਵੀ ਪ੍ਰਸ਼ਾਸਨ ਦੀ ਕਹੀ ਗੱਲ ਤੇ ਉਹਨਾਂ ਨੇ ਅਮਲ ਨਹੀਂ ਕੀਤਾ।
ਸਵੇਰੇ ਸ਼ਾਮ।
ਹੁਣ ਉਹਦੇ ਤੇ ਪ੍ਰਸ਼ਾਸਨ ਦੀ ਗੱਲ ਬਣਦੀ ਹੈ ਵੀ ਕਾਰਵਾਈ ਕਰੇ।
ਦੂਸਰੀ ਗੱਲ, ਅਸੀਂ ਕਹਿੰਦੇ ਸੀ ਰਾਹੋਂ ਰੋਡ ਬਣਾਈ ਜਾਵੇ। ਰਾਹੋਂ ਰੋਡ ਦੇ ਵਿੱਚ ਕਿੰਨੇ ਐਕਸੀਡੈਂਟਸ ਹੋਏ ਆ, ਕਿੰਨੇ ਘਰ ਪੱਟੇ ਗਏ ਆ, ਉਹ ਨਹੀਂ ਬਣੀ ਜੀ, ਬਿਲਕੁਲ ਕੰਮ ਨਹੀਂ ਹੋਇਆ।
ਬਣੀ ਨਹੀਂ ਹੋ।
ਸੋ ਆਪਾਂ ਕਹਿੰਦੇ ਆ ਵੀ ਜਿਹੜਾ ਆਹ 2 ਮਹੀਨਿਆਂ 4 ਮਹੀਨਿਆਂ ਨੂੰ ਦੁਬਾਰਾ ਉਹ ਤਬਾਹੀ ਮਚਣੀ ਆ ਜੀ, ਜੇ ਸਰਕਾਰ ਨੇ ਕੁਛ ਨਾ ਕੀਤਾ। ਅਸੀਂ ਬੇਨਤੀਆਂ ਕਰ ਕਰ ਥੱਕ ਗਏ ਵੀ ਠੋਕਰਾਂ ਬਣਾ ਦਿਓ, ਬੰਨ ਪੱਕੇ ਕਰ ਦਿਓ, ਅਸੀਂ ਕੁਛ ਨਹੀਂ ਲੈਣਾ।
ਹੁਣ ਕੀ ਕਰ ਰਹੇ ਹੋ?
ਹੁਣ ਅਸੀਂ ਇਹ ਗੱਲ ਕਹੀ ਸੀ ਵੀ ਅਸੀਂ ਜੇ ਤੁਸੀਂ ਨਹੀਂ ਕਰੋਗੇ ਤਾਂ ਅਸੀਂ 26 ਤਰੀਕ ਨੂੰ ਟੋਲ ਫ੍ਰੀ ਕਰਾਂਗੇ। ਉਹ ਟੋਲ ਫ੍ਰੀ ਤਾਂ ਕਰਨਾ ਵੀ ਤੁਹਾਨੂੰ ਜਗਾਉਣ ਵਾਸਤੇ ਸੁੱਤੀ ਹੋਈ ਸਰਕਾਰ ਨੂੰ ਵੀ ਤੁਸੀਂ ਇਹ ਕੰਮ ਜਲਦ ਤੋਂ ਜਲਦ ਕਰ ਦਿਓ। ਔਰ ਉਹਦੇ ਰਿਲੇਟਡ ਤੁਹਾਨੂੰ ਵੀ ਪਤਾ ਵੀ ਮੀਡੀਆ ਮੂਹਰੇ ਐਮਐਲਏ ਦਾ ਵੀ ਬਿਆਨ ਆ ਗਿਆ, ਅਸੀਂ ਟੈਂਡਰ ਲਾ ਰਹੇ ਹਾਂ, ਤੇ ਡੀਸੀ ਸਾਹਿਬ ਦਾ ਵੀ ਬਿਆਨ ਆਇਆ। ਤੇ ਹੁਣ ਮੈਨੂੰ ਤਾਂ ਇਹ ਪਤਾ ਨਹੀਂਗਾ ਵੀ ਟੈਂਡਰ ਪਾਣੀ ਆਉਣ ਤੋਂ ਬਾਅਦ ਲੱਗੂਗਾ ਕਿ ਪਾਣੀ ਆਉਣ ਤੋਂ ਪਹਿਲਾਂ ਲੱਗੂਗਾ।
ਪਰ ਆਹ ਕੇਂਦਰ ਸਰਕਾਰ ਦੇ ਅੰਡਰ ਆਂਦਾ ਟੋਲ ਤਾਂ, ਇਹ ਤੇ ਪ੍ਰੋਟੈਸਟ ਕਰਨ ਦੇ ਨਾਲ ਤਾਂ ਕੇਂਦਰ ਸਰਕਾਰ ਨੂੰ ਨੁਕਸਾਨ ਹੋਊਗਾ।
ਦੇਖੋ ਜੀ, ਅਸੀਂ ਨੈਸ਼ਨਲ ਹਾਈਵੇ ਨਹੀਂ ਰੋਕਣਾ ਚਾਹੁੰਦੇ ਕਿਉਂਕਿ ਇਹ ਲੋਕ ਸਾਡੇ ਆ।
ਪੰਜਾਬ
ਅਸੀਂ ਉਹ ਰੋਕ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਆਵਾਜ਼ ਜਗਾਉਣਾ ਚਾਹੁੰਦੇ ਵੀ ਸਰਕਾਰ ਤੱਕ ਆਵਾਜ਼ ਜਾਵੇ। ਜੇ ਸੀਐਮ ਸਾਹਿਬ ਆਉਂਦੇ ਆ, ਉਹਨਾਂ ਨੂੰ ਮਿਲਣ ਦਾ ਟਾਈਮ ਨਹੀਂ ਮਿਲਦਾ। ਕਿਹਨੂੰ ਮਿਲਦੇ ਆ? ਸੰਗਤ ਦਰਸ਼ਨ ਕਰਦੇ ਆ, ਉਹ ਆਉਣ, ਉਹਨਾਂ ਨੂੰ ਪਤਾ ਲੱਗੇ ਵੀ ਉੱਥੇ ਕੀ ਹਾਲਾਤ ਬਣੇ ਹੋਏ ਆ। ਸਸਰਾਲੀ ਬੰਨ ਤਾਂ ਜਮਾ ਹੈ ਹੀ ਨਹੀਂ।
ਸਰ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਆਹ ਟੋਲ ਪਲਾਜ਼ਾ ਤਾਂ ਨੈਸ਼ਨਲ ਦੇ ਅੰਡਰ ਆਂਦਾ ਵਾ, ਕੇਂਦਰ ਸਰਕਾਰ ਦੇ ਅੰਡਰ ਆਂਦਾ।
ਜੀ। ਜੀ।
ਤੁਸੀਂ ਪ੍ਰੋਟੈਸਟ ਕਰ ਰਹੇ ਹੋ ਪੰਜਾਬ ਸਰਕਾਰ ਦੇ ਖਿਲਾਫ, ਤੇ ਇਹ ਮੈਚਿੰਗ ਕਿੱਦਾਂ ਹੋ ਰਹੀ ਹੈ? ਇਹ ਤਾਂ ਤੁਸੀਂ ਨੁਕਸਾਨ ਕੇਂਦਰ ਸਰਕਾਰ ਦਾ ਕਰ ਰਹੇ ਹੋ ਨਾ।
ਜੇ ਅੱਜ ਅਸੀਂ ਟੋਲ ਪਲਾਜ਼ਾ ਜੇ ਅੱਜ ਅਸੀਂ ਇਹ ਪਹਿਲੀ ਗੱਲ ਤਾਂ ਇਹ ਨੁਕਸਾਨ ਨਹੀਂ ਹੈਗਾ। ਇਹ ਜਿਹੜੇ ਟੋਲ ਪਲਾਜ਼ੇ ਦੀ ਅਸੀਂ ਲੜਾਈ ਪਿਛਲੇ ਟਾਈਮ ਲੜੀ ਆ, ਤੁਹਾਨੂੰ ਵੀ ਪਤਾ ਵੀ ਇਹ ਜਿਹੜਾ ਟੋਲ ਆ ਇਹਦੀ ਬੁਨਿਆਦ ਪੂਰੀ ਹੋ ਚੁੱਕੀ ਹੈ। ਔਰ ਇਹ ਜਿਹੜਾ ਪੈਸਾ ਲੁੱਟਿਆ ਜਾ ਰਿਹਾ, ਇਹ ਆਮ ਬੰਦਿਆਂ ਦੇ ਜੇਬਾਂ 'ਚੋਂ ਲੁੱਟਿਆ ਜਾ ਰਿਹਾ, ਜਿਹੜਾ ਟੈਕਸ ਲਿਆ ਜਾ ਰਿਹਾ। ਔਰ ਇੱਥੇ ਗੁੰਡਾ ਟੈਕਸ ਹੋਰ ਵਾਧੂ ਲਿਆ ਜਾ ਰਿਹਾ, ਤੁਸੀਂ ਕਵਰ ਕਰ ਸਕਦੇ ਹੋ, ਵਾਧੂ ਗੁੰਡਾ ਟੈਕਸ ਚੱਲ ਰਿਹਾ।
ਕਦ ਤੱਕ ਚੱਲੂਗਾ ਇਹ ਟੋਲ, ਕਦ ਤੱਕ ਫ੍ਰੀ ਰਹੂਗਾ?
ਟੋਲ ਜੀ ਅੱਜ ਅਸੀਂ ਦੁਪਹਿਰ ਤੱਕ ਫ੍ਰੀ ਰੱਖਾਂਗੇ। ਔਰ ਇਹ ਸਰਕਾਰ ਨੂੰ ਇੱਕ ਚੇਤਾਵਨੀ ਆ ਵੀ ਇਹ ਲੋਕ ਜਿਹੜੀ ਸਰਕਾਰ ਸੁੱਤੀ ਆ ਉਹਨੂੰ ਜਗਾਉਣ ਵਾਸਤੇ।
ਕਿੰਨੇ ਤੋਂ ਕਿੰਨੇ?
ਇਹ ਜੀ 12 ਵਜੇ ਤੋਂ ਲੈ ਕੇ 4 3 3 4 ਵਜੇ ਤੱਕ ਅਸੀਂ ਚਲਾਵਾਂਗੇ।
ਠੀਕ ਹੈ, ਕਿੰਨੇ ਜਥੇਬੰਦੀਆਂ ਔਰ ਕਿੰਨੇ ਲੋਕ ਇੱਥੇ?
ਅਸੀਂ ਦੋ ਜਥੇਬੰਦੀਆਂ ਵੱਲੋਂ ਇਹ ਕੀਤਾ ਗਿਆ ਔਰ ਇਹਦੇ ਵਿੱਚ ਜਿੰਨੇ ਲੋਕ ਆਏ ਆ ਸਾਰੇ ਹੜ੍ਹਾਂ ਤੋਂ ਪ੍ਰਭਾਵਿਤ ਆ ਔਰ ਸਾਰੇ ਇੱਥੇ ਆਏ ਆ। ਅਸੀਂ ਜਿਵੇਂ ਲੋਕ ਕਹਿਣਗੇ ਉਦੋਂ ਵੱਡੀ ਕਾਲ ਦੇ ਕੇ ਜੇ ਸੰਘਰਸ਼ ਅੱਗੇ ਕਰਨਾ ਪਿਆ ਤਾਂ ਅਸੀਂ ਸੰਘਰਸ਼ ਅੱਗੇ ਵੀ ਵਧਾਵਾਂਗੇ, ਜੇ ਲੋਕੀ ਕਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਕਿਸਾਨਾਂ ਵੱਲੋਂ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ ਹੈ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਐਜ਼ ਅ ਟੋਲ ਕਰਮਚਾਰੀ, ਟੋਲ ਮੈਨੇਜਰ?
ਸਰ, मैं तो ये जानना चाहता हूँ कि क्या National Highway Authority of India का कोई भी फॉल्ट है या कुछ है हमारे रोड पे को लेके या किसी और चीज़ को लेके। ये तो शायद पीडब्ल्यूडी के रोड के लिए टोल प्लाजा फ्री हो रहा है। शायद ये प्रशासन के खिलाफ मेरे ख्याल से ऐसा लोग कर रहे हैं। बाकी इसकी पूरी जानकारी तो नहीं है हमें।
ਸਰ, ਅਲਟੀਮੇਟਮ ਕੋਈ ਦਿੱਤਾ ਗਿਆ ਸੀ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਲਈ ਇਹਨਾਂ ਵੱਲੋਂ ਫ੍ਰੀ ਕਰਵਾਇਆ ਜਾਏਗਾ ਜਾਂ ਕੁਝ ਇੱਦਾਂ ਦਾ ਕੁਝ ਪ੍ਰੋਟੈਸਟ ਦੇ ਸੰਬੰਧੀ?
नहीं, हमारे पास तो कोई अल्टीमेटम नहीं आया है, मीडिया के माध्यम से आया था और जिसकी सूचना हमने प्रोजेक्ट डायरेक्टर प्रियंका मीना जी को सूचित किया था लेटर लिख के हमारी एजेंसी ने, और उन्होंने डीसी साहब को इसका जो है लेटर लिखा था रिक्वेस्ट के लिए कि हमारा टोल प्लाजा फ्री ना हो।
ਸਰ, ਹੁਣ ਕੋਈ ਕਹਿੰਦੇ ਸੁਰੱਖਿਆ ਨੂੰ ਲੈ ਕੇ ਵੀ ਕੋਈ ਮੰਗ ਕੀਤੀ ਗਈ ਸੀ ਤੁਹਾਡੇ ਪੱਖੋਂ?
हाँ बिल्कुल जी, मांगी गई थी। डीसी साहब को प्रोजेक्ट डायरेक्टर ने रिक्वेस्ट लिखा था, हमारी कंपनी ने पीडी मैडम को लिखा था और उसके आधार पे उन्होंने।
ਪਰ ਸੁਰੱਖਿਆ ਕਿਤੇ ਵੀ ਮੁਹੱਈਆ ਹੈ ਨਹੀਂ ਸਰ।
आप सर,
ਪੁਲਿਸ ਕਰਮਚਾਰੀ ਕਿਤੇ ਨਜ਼ਰ ਨਹੀਂ ਆ ਰਿਹਾ।
आप लोकतंत्र के चौथे स्तंभ हैं, जो आपके सामने है वो देख रहे हैं और हम इस बारे में ज़्यादा प्रशासन से हम अपील करते हैं कि इसको जल्द से जल्द हमारे टोल को चालू किया जाए।
ये प्रोटेस्ट कर रहे हैं पंजाब सरकार के खिलाफ और टोल फ्री कर रहे हैं केंद्र सरकार का।
हाँ, वही चीज़ सर हमारे समझ में नहीं आ रही है, ऐसा क्यों कर रहे हैं। और हम तो पंजाब सरकार से भी रिक्वेस्ट करेंगे कि कृपया जो है इस चीज़ को देखें सर, क्योंकि हमारा काफ़ी नुकसान है, लोगों का रोजी रोजगार इसी टोल प्लाजा से है और लोकल स्टाफ ही यहाँ पे है। 99% लोकल स्टाफ की रोजी रोटी यहाँ से चलती है। हजारों घर वालों का परिवार इससे पलता है।
4 ਵਜੇ ਤੱਕ ਬੰਦ ਹੈ, ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਏਗਾ?
सर, नुकसान को तो कम से कम मान के चलिए सर 8-10 लाख रुपए अप्रॉक्स हो ही जाएगा सर, नुकसान ऊपर ही होगा, कम नहीं होगा सर।
ਸਰ, ਜਿਹੜਾ ਵਾ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਟੋਲ ਫ੍ਰੀ ਕੀਤਾ ਜਾ ਰਿਹਾ ਵਾ, ਇਸ ਚੀਜ਼ ਨੂੰ ਲੈ ਕੇ ਬੀਜੇਪੀ ਕਿਸ ਤਰੀਕੇ ਨਾਲ ਦੇਖਦੀ ਹੈ?
ਬੇਸਿਕਲੀ ਬੀਜੇਪੀ ਦੀ, ਇਹ ਮੇਰੇ ਇਲਾਕੇ ਦੇ ਲੋਕ ਨੇ, ਸਾਡੀਆਂ ਜ਼ਮੀਨਾਂ ਰੁੜੀਆਂ ਨੇ। ਸਸਰਾਲੀ ਜਦੋਂ ਬੰਨ ਦੇ ਉੱਪਰ ਪਾਣੀ ਚੜ੍ਹਦਾ ਪਿਆ ਸੀ, ਅਸੀਂ ਉਦੋਂ ਤੋਂ ਪ੍ਰਸ਼ਾਸਨ ਨੂੰ ਅਨਾਉਂਸ ਕਰਦੇ ਰਹੇ ਕਿ ਭਾਈ ਇੱਥੇ ਆਓ, ਨਜਾਇਜ਼ ਮਾਈਨਿੰਗ ਨੇ ਸਾਡੇ ਬੰਨ ਕਮਜ਼ੋਰ ਕਰਤੇ। 25 ਅਗਸਤ ਤੋਂ ਮੈਂ ਰੌਲਾ ਪਾਉਣਾ ਸ਼ੁਰੂ ਕੀਤਾ ਸੀਗਾ, ਸਾਰੇ ਜਾਣੇ ਨਾਲ ਸੀਗੇ। ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਛਿੜਕੀ। ਜਦੋਂ ਬੰਨ ਟੁੱਟ ਗਿਆ, ਉਹ ਉਦੋਂ ਬਾਅਦ ਵੀ ਨਹੀਂ ਛਿੜਕੀ। ਫਿਰ ਸਾਰੇ ਜਾਣਿਆਂ ਨੇ, ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਬੋਰੇ ਲਾਏ, ਸਾਰਾ ਕੁਝ ਕੀਤਾ, ਉਹ ਰੋਕਿਆ। ਜਦੋਂ ਪਿੱਛਾ ਵੀ ਇੱਕ ਕੇਂਦਰੀ ਮੰਤਰੀ ਆਏ ਤਾਂ ਪ੍ਰਸ਼ਾਸਨ ਨੇ ਇਹ ਕਿਹਾ ਸੀ ਮਾਰਚ 2026 ਤੱਕ ਉੱਥੇ ਬੰਨ ਲਾ ਦਾਂਗੇ, ਜਿੱਥੇ ਟੁੱਟਿਆ ਉੱਥੇ ਹੀ ਲਾਇਆ ਜਾਊ, ਪਰ ਹਜੇ ਤੱਕ ਉੱਥੇ ਕੰਮ ਨਹੀਂ ਸ਼ੁਰੂ ਹੋਇਆ। ਤਾਂ ਜਿੰਨਾ ਇਲਾਕਾ ਨਿਵਾਸੀ ਨੇ ਸਾਰੇ ਇਕੱਠੇ ਹੋਏ ਨੇ। ਇਹ ਜਿਹੜੀ ਪੰਜਾਬ ਸਰਕਾਰ ਦੀ ਨਿਕੰਮੀ ਨੀਤੀ ਆ, ਪੈਸਾ ਵੀ ਆਇਆ ਹੋਇਆ, ਸਾਰਾ ਕੁਝ ਰਿਸੋਰਸਸ ਆ, ਪਰ ਦੁਬਾਰਾ ਹੁਣ 5 ਮਹੀਨਿਆਂ ਬਾਅਦ ਇੱਥੇ ਬਰਸਾਤ ਸ਼ੁਰੂ ਹੋ ਜਾਣੀ ਆ। ਜੇ ਪਾਣੀ ਵੜਦਾ ਨਾ ਲੁਧਿਆਣਾ ਤੋਂ ਪਰਾਂ, ਲੁਧਿਆਣਾ ਡੁੱਬਣਾ, ਸਾਡੇ ਪਿੰਡ ਤਾਂ ਡੁੱਬਣੇ ਡੁੱਬਣੇ ਆ। ਅਸੀਂ ਲੁਧਿਆਣੇ ਨੂੰ ਬਚਾਉਣ ਦੇ ਲਈ, ਆਪਦੇ ਪਿੰਡ ਬਚਾਉਣ ਦੇ ਲਈ ਇੱਥੇ ਇਕੱਠੇ ਹੋਏ ਆ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਆ। ਸਾਰੇ ਜਾਣੇ ਇਕੱਠੇ ਆ ਕਿ ਸਰਕਾਰ ਇਸ ਦੇ ਉੱਪਰ ਫੈਸਲਾ ਲਵੇ, ਜਿਹੜੇ ਮੁਆਵਜ਼ੇ ਆ ਉਹ ਦੇਣ ਤੇ ਆਹ ਚੀਜ਼ਾਂ ਕਰੀਆਂ ਜਾਣ।
ਪਰ ਇਸ ਦੇ ਨਾਲ ਨੁਕਸਾਨ ਤਾਂ ਕੇਂਦਰ ਸਰਕਾਰ ਨੂੰ ਹੈ ਸਰ, ਕਿ ਜਿਹੜਾ ਟੋਲ ਆ ਫ੍ਰੀ ਕਰਾਇਆ ਜਾਊਗਾ, ਉਹਦਾ ਇੱਕ ਵੱਡਾ ਨੁਕਸਾਨ ਤਾਂ ਕੇਂਦਰ ਸਰਕਾਰ ਨੂੰ।
ਰੌਲਾ ਕੇਂਦਰ ਤੇ ਸਟੇਟ ਦਾ ਨਹੀਂ ਹੈਗਾ, ਰੌਲਾ ਸਾਡੀਆਂ ਜ਼ਮੀਨਾਂ ਦਾ। ਜਦੋਂ ਜ਼ਮੀਨਾਂ ਦਾ ਰੌਲਾ, ਸਾਡੇ ਲੋਕਾਂ ਦਾ ਰੌਲਾ, ਅਸੀਂ ਆਪਦੇ ਲੋਕਾਂ ਦੇ ਨਾਲ ਖੜੇ ਆ, ਲੋਕਾਂ ਦੇ ਨਾਲ ਆ ਤੇ ਇਸ ਚੀਜ਼ ਦੇ ਅਕੋਰਡਿੰਗਲੀ ਚੱਲਾਂਗੇ ਜੀ।
ਜੀ, ਤੇ ਬੀਜੇਪੀ ਇਸ ਦਾ ਸਮਰਥਨ ਦਿੰਦੀ ਹੈ?
ਅਸੀਂ ਆਪਦੇ ਲੋਕਾਂ ਦੇ ਨਾਲ ਆ ਜੀ। ਹਲਕਾ ਸਾਹਨੇਵਾਲ ਦੇ ਲੋਕ ਮੇਰੇ ਲੋਕ ਨੇ, ਮੇਰੀਆਂ ਜ਼ਮੀਨਾਂ ਨੇ, ਉੱਥੇ ਸਾਰਾ ਕੁਝ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਜਿਹੜਾ ਚੀਜ਼ ਆ ਚੁੱਕੀ ਆ, ਉੱਥੇ ਬੰਨ ਲਾਇਆ ਜਾਵੇ, ਇਮੀਡੀਏਟਲੀ ਬੰਨ ਬਣਾਇਆ ਜਾਵੇ। ਕੇਂਦਰ ਵੀ ਇਹੀ ਗੱਲ ਕਹਿੰਦਾ, ਪਰ ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਸੁੱਤੇ ਪਏ ਨੇ। ਜਿਹੜੇ ਡਿਜ਼ਾਸਟਰ ਮੈਨੇਜਮੈਂਟ ਮੰਤਰੀ ਆ, ਉਹਦੇ ਇਲਾਕੇ 'ਚ ਡਿਜ਼ਾਸਟਰ ਹੋ ਗਿਆ, ਪਰ ਉਹ ਸੁੱਤਾ ਪਿਆ, ਉਸ ਤੋਂ ਜਾਗਣ ਦੀ ਲੋੜ ਹੈ।
ਤੇ ਇਸ ਚੀਜ਼ ਦਾ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਵੀ ਸਮਰਥਨ ਦਊਗੀ ਸਮਰਥਨ ਬੀਜੇਪੀ
ਅਸੀਂ ਨਾਲ ਆ ਜੀ ਬੀਜੇਪੀ ਦੇ। ਅਸੀਂ ਐਜ਼ ਅ ਪਾਰਟੀ ਦੇ ਤੌਰ ਤੇ ਅਸੀਂ ਨਾਲ ਆ, ਜਿੱਥੇ ਸਾਡੀ ਡਿਊਟੀ ਲਾਉਣਗੇ। ਪਹਿਲਾਂ ਵੀ ਅਸੀਂ ਕੇਂਦਰੀ ਮੰਤਰੀ ਆਉਂਦੇ ਰਹੇ, ਜਿਹੜੇ ਫੰਡ ਚਾਹੀਦੇ ਆ ਉਹ ਦਿੰਦੇ ਰਹੇ, ਉਸ ਚੀਜ਼ ਨੂੰ ਕਰਦੇ ਰਹੇ ਆ ਜੀ ਅਸੀਂ ਨਾਲ।